ਪੂਰੇ ਵਿਸ਼ਵ ਭਰ ਦੇ ਵਿੱਚ ਨਸ਼ਾ ਵਿਰੋਧੀ ਦਿਵਸ ਮਨਾਇਆ ਗਿਆ, ਪਰ ਪੰਜਾਬ ਦੇ ਵਿੱਚ ਨਸ਼ੇ ਨੂੰ ਲੈ ਕੇ ਜੋ ਹਾਲਾਤ ਬਣੇ ਨੇ, ਉਹ ਕਿਸੇ ਤੋਂ ਲੁਕੇ ਨਹੀਂ। ਖਾਸ ਕਰਕੇ ਵੱਡੇ ਸ਼ਹਿਰਾਂ ਦੇ ਵਿੱਚ ਹਾਲੇ ਵੀ ਨੌਜਵਾਨ ਪੀੜ੍ਹੀ ਨਸ਼ੇ ਦੇ ਦਲਦਲ 'ਚ ਫਸੀ ਹੋਈ ਹੈ। ਲੁਧਿਆਣਾ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਸਲੇਮ ਟਾਬਰੀ ਦੇ ਵਿੱਚ ਡਾਕਟਰ ਇੰਦਰਜੀਤ ਢਿੰਗਰਾ ਵੱਲੋਂ ਉਹਨਾਂ ਲੋਕਾਂ ਨੂੰ ਜਾਗਰੂਕ ਕੀਤਾ ਗਿਆ ਜੋ ਖੁਦ ਨਸ਼ੇ ਦੇ ਦਲਦਲ 'ਚ ਫਸੇ ਹੋਏ ਨੇ। ਇਸ ਦੌਰਾਨ ਨਸ਼ਾ ਕਰਨ ਵਾਲੇ ਨੌਜਵਾਨਾਂ ਨੇ ਆਪਣੀ ਕਹਾਣੀਆਂ ਟੀਮ ਦੇ ਨਾਲ ਸਾਂਝੀ ਕੀਤੀਆਂ, ਜਿਨ੍ਹਾਂ ਦੀ ਹੱਡਬੀਤੀ ਰੂਹ ਕੰਬਾਉਣ ਵਾਲੀ ਸੀ। ਲੁਧਿਆਣਾ ਦੇ ਡਾਕਟਰ ਇੰਦਰਜੀਤ ਢਿੰਗਰਾ ਸਲੇਮ ਟਾਬਰੀ ਵਿਖੇ ਨਸ਼ਾ ਛੁਡਾਊ ਕੇਂਦਰ ਚਲਾ ਰਹੇ ਨੇ ਤੇ ਕੇਂਦਰ ਦੀ ਸਕੀਮ ਤਹਿਤ ਨਸ਼ਾ ਕਰਨ ਵਾਲੇ ਨੌਜਵਾਨਾਂ ਨੂੰ ਮੁਫਤ ਵਿੱਚ ਸਰਿੰਜਾਂ ਦਿੰਦੇ ਨੇ ਤਾਂ ਜੋ ਕਿਸੇ ਭਿਆਨਕ ਬਿਮਾਰੀ ਦਾ ਸ਼ਿਕਾਰ ਨਾ ਹੋ ਸਕਣ। ਨਸ਼ਾ ਵਿਰੋਧੀ ਦਿਵਸ ਤੇ ਉਹਨਾਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਜਿੱਥੇ ਹਾਲਾਤ ਦੱਸੇ, ਉੱਥੇ ਕਿਹਾ ਕਿ ਜਦੋਂ ਉਹਨਾਂ ਨੇ ਕਲੀਨਿਕ ਸ਼ੁਰੂ ਕੀਤਾ ਸੀ ਤਾਂ ਉਸ ਲੁਧਿਆਣਾ 'ਚ 400 ਦੇ ਕਰੀਬ ਨਸ਼ਾ ਕਰਨ ਵਾਲੇ ਸਨ, ਜਿਨ੍ਹਾਂ ਦੀ ਗਿਣਤੀ ਸਿਵਲ ਹਸਪਤਾਲ ਦੇ ਵਿੱਚ ਜਾ ਕੇ ਪੁੱਛਿਆ ਜਾਵੇ ਤਾਂ ਹਜ਼ਾਰਾਂ ਦੇ ਵਿੱਚ ਪਹੁੰਚ ਚੁੱਕੀ ਹੈ।
ਅੱਜ ਅੰਤਰਰਾਸ਼ਟਰੀ ਨਸ਼ਾ ਅਵੇਅਰਨੈਸ ਪ੍ਰੋਗਰਾਮ ਦੇ ਵਿੱਚ ਅੱਜ ਅਸੀਂ ਡਾਕਟਰ ਕੋਟਨਿਸ ਹਸਪੀਟਲ ਵੱਲੋਂ ਇੱਥੇ ਪ੍ਰੋਗਰਾਮ ਕੀਤਾ ਹੈ ਕਿ ਜਿਵੇਂ ਅਸੀਂ ਭਾਰਤ ਸਰਕਾਰ ਦੇ ਸਮਾਜਿਕ ਸੁਰੱਖਿਆ ਤੇ ਪੰਜਾਬ ਸਰਕਾਰ ਦੇ ਏਡਸ ਹੈਲਥ ਵਿਭਾਗ ਵੱਲੋਂ ਦੋ ਪ੍ਰੋਜੈਕਟ ਚਲਾ ਰਹੇ ਹਾਂ, ਜਿਹਦੇ ਵਿੱਚ ਸਾਡਾ ਮੇਨ ਕੰਮ ਹੈ ਜਿਹੜੇ ਸਾਡੀ ਨੌਜਵਾਨ ਪੀੜ੍ਹੀ ਨਸ਼ਿਆਂ ਵਿੱਚ ਗ੍ਰਸਤ ਹੋ ਸਕੀ ਹੈ, ਉਹਨਾਂ ਨੂੰ ਅਸੀਂ ਮੋਟੀਵੇਟ ਕਰੀਏ ਤਾਂ ਕਿ ਨਸ਼ਾ ਛੁਡਾ ਸਕੀਏ। ਅੱਜ ਸਾਡੇ ਵਿੱਚ ਸਾਡੇ ਬਤੌਰ ਮੁੱਖ ਮਹਿਮਾਨ ਦੇ ਤੌਰ ਤੇ ਸਾਡਾ ਜ਼ਿਲ੍ਹਾ ਸਮਾਜਿਕ ਅਫਸਰ ਸ਼੍ਰੀ ਕਿਵਾਨਾ ਜੀ ਵੀ ਪਹੁੰਚਣ ਵਾਲੇ ਹੈਗੇ ਨੇ। ਸਾਡੇ ਇਸ ਪ੍ਰੋਗਰਾਮ ਦੀ ਸਾਰੀ ਪ੍ਰਧਾਨਗੀ ਗੁਰੂ ਰਵਿਦਾਸ ਸਭਾ ਪੀਰੂ ਬੰਦਾ ਦੇ ਜਿਹੜੇ ਪ੍ਰਧਾਨ ਹੈਗੇ ਨੇ ਸਰਦਾਰ ਬਲਬੀਰ ਸਿੰਘ ਜੀ ਵੀ ਇੱਥੇ ਪਹੁੰਚੇ ਹੈਗੇ ਨੇ। ਮੈਂ ਇਹ ਦੇਖਣਾ ਚਾਹੁੰਦਾ ਕਿ ਅੱਜ ਦਾ ਕਾਰਨ ਇਹ ਸੀ ਕਿ ਜਿਹੜੇ ਬੱਚੇ ਖੁਦ ਨਸ਼ੇ ਵਿੱਚੋਂ ਅਸੀਂ ਜੋ ਸਾਡਾ ਅੱਜ 15-20 ਸਾਲ ਜੋ ਐਫਰਟਸ ਕੀਤੀ ਹਨ, ਉਹ ਹਰ ਸਾਲ ਅਸੀਂ ਕੋਸ਼ਿਸ਼ ਕਰਦੇ ਹਾਂ ਸਾਲ ਦੇ ਵਿੱਚ ਜਿਹੜੀ ਸਾਡੀ ਕੁਝ ਪ੍ਰਾਪਤੀ ਹੁੰਦੀ ਹੈ, ਜਿਹਨਾਂ ਬੱਚਿਆਂ ਨੂੰ ਅਸੀਂ ਮੋੜ ਸਕਦੇ ਹਾਂ ਜਾਂ ਉਹਨਾਂ ਨੂੰ ਦੁਬਾਰਾ ਪਰਿਵਾਰਾਂ ਦੇ ਨਾਲ ਦੁਬਾਰਾ ਜੋੜ ਦਿੰਦੇ ਹਾਂ, ਕਿਉਂਕਿ ਕਈ ਬੱਚੇ ਜਿਹੜੇ ਹੈਗੇ ਨੇ ਮਾਂ-ਬਾਪ ਦੁਖੀ ਹੋ ਕੇ ਘਰ ਤੋਂ ਕੱਢ ਦਿੰਦੇ ਹੈਗੇ ਨੇ ਤੇ ਅੱਜ ਉਹਨਾਂ ਨੂੰ ਅਸੀਂ ਸਨਮਾਨਿਤ ਵੀ ਬੱਚਿਆਂ ਨੂੰ ਕਰਨਾ ਹੈ। ਤੇ ਸਾਡਾ ਅੱਜ ਤੁਸੀਂ ਦੇਖਿਆ ਹੋਣਾ ਕਿ ਇਹੀ ਬੱਚੇ ਆਪਣੀ ਜੱਗ ਜ਼ਾਹਿਰੀ ਜਿਹੜੀਆਂ ਮੁਸ਼ਕਲਾਂ ਵਿੱਚ ਨਿਕਲੇ, ਜਿਹੜੀ ਤਕਲੀਫਾਂ ਭੋਗੀਆਂ, ਉਹਦੇ ਵਿੱਚੋਂ ਕਿਵੇਂ ਨਿਕਲ ਸਕਦੇ ਨੇ, ਕਿਵੇਂ ਨਿਕਲੇ ਨੇ, ਉਹ ਆਪਣੀ ਜ਼ਿੰਦਗੀ ਨੂੰ ਸ਼ੇਅਰ ਕਰ ਰਹੇ ਨੇ। ਇਹ ਬਹੁਤ ਵੱਡਾ ਉਪਰਾਲੇ ਹੈ। ਇਹ ਅਸੀਂ ਕਹਾਂਗੇ ਡਾਕਟਰ ਕੋਟਨਿਸ ਦੀ, ਤੁਹਾਡੇ ਸਾਰੇ ਮੀਡੀਆ ਵਾਲਿਆਂ ਦਾ ਉਪਰਾਲੇ ਹੈ ਕਿ ਤੁਸੀਂ ਸਾਡੀ ਆਵਾਜ਼ ਨੂੰ ਸਰਕਾਰ ਤੱਕ ਪਹੁੰਚਾਉਂਦੇ ਹੋ ਔਰ ਅਸੀਂ ਗਰਾਊਂਡ 'ਤੇ ਜਿਹੜੀਆਂ ਮੁਸ਼ਕਲਾਂ ਆ ਰਹੀਆਂ ਉਹਨੂੰ ਠੀਕ ਕਰਨ ਵਿੱਚ ਇਹ ਚਾਹੁੰਦੇ ਹਾਂ ਕਿ ਇਹਨਾਂ ਹੀ ਲੋਕਾਂ ਨੂੰ ਅੱਗੇ ਮੋਟੀਵੇਟ ਕਰੀਏ ਤਾਂ ਕਿ ਨਸ਼ਾ ਮੁਕਤ ਪੰਜਾਬ ਬਣਾ ਸਕੀਏ।
ਸਰ, ਮੌਜੂਦਾ ਹਾਲਾਤ ਕੀ ਨੇ ਪੰਜਾਬ ਦੇ? ਲੱਗਦਾ ਹੈ ਕਿ ਨਸ਼ਾ ਹੋਰ ਘਟਿਆ ਹੈ ਜਾਂ ਵਧਿਆ ਹੈ? ਕਿਸ ਤਰ੍ਹਾਂ ਦੇ ਹਾਲਾਤ ਨੇ?
ਸਰ, ਜਦੋਂ ਆਪਾਂ ਇਸ ਗੱਲ ਦੇ ਉੱਤੇ ਆਉਂਦੇ ਹਾਂ, ਮੈਂ ਇਹ ਦੱਸਣਾ ਚਾਹੂੰਗਾ, ਇਹ ਪ੍ਰੋਗਰਾਮ ਅਸੀਂ 2008 ਤੋਂ ਸ਼ੁਰੂ ਕੀਤੇ ਸੀ, ਉਦੋਂ ਸਿਰਫ 300-400 ਪੇਸ਼ੈਂਟ ਸੀ। ਅੱਜ ਸਿਵਲ ਹਸਪੀਟਲ ਦੇ ਵਿੱਚ ਜਿਹੜਾ ਅਸੀਂ ਲਿੰਕ ਕਰਦੇ ਹਾਂ ਇਹਨਾਂ ਬੱਚਿਆਂ ਨੂੰ ਟੀਕਿਆਂ ਤੋਂ, ਨਸ਼ੇ ਤੋਂ ਹਟਾਉਣ ਲਈ, ਹੀਰੋਇਨ ਤੋਂ ਹਟਾਉਣ ਲਈ, ਉੱਥੇ 10,000 ਬੱਚਾ ਦਵਾਈ ਲੈ ਰਿਹਾ। ਸੋ ਇਹ ਤੁਸੀਂ ਇਹ ਆਂਕੜੇ, ਸਰਕਾਰੀ ਆਂਕੜੇ ਆਪ ਦੱਸ ਰਹੇ ਹਨ ਕਿ ਘਟਿਆ ਨਹੀਂ, ਵਧਿਆ। ਸੋ ਅੱਜ ਕਿਤੇ ਨਾ ਕਿਤੇ ਕਿਉਂਕਿ ਪੈਸਾ ਇਨਵੋਲਵ ਹੁੰਦਾ ਇਸ ਬਿਜ਼ਨਸ ਦੇ ਵਿੱਚ, ਤਾਂ ਬਹੁਤ ਸੇ ਐਸੇ ਪ੍ਰੋਬਲਮਸ ਜਿਹੜੀਆਂ ਹੈਗੀਆਂ, ਜ਼ਿਆਦਾ ਮਨੀ ਇਨਵੋਲਵਮੈਂਟ ਹੋਣ ਦੇ ਕਾਰਨ ਸਰਕਾਰ ਦੇ ਵਿੱਚ ਵੀ ਕੋਈ ਇਨੀਸ਼ੀਏਟਿਵ ਅਸੀਂ ਲਿਆ, ਉਹਨਾਂ ਨੂੰ ਕੋਸ਼ਿਸ਼ ਕੀਤੀ, ਸਰਕਾਰਾਂ ਕਹਿੰਦੀਆਂ ਵੀ ਹੈਗੀਆਂ, ਪਰ ਅਜੇ ਤੱਕ ਅਸੀਂ ਇਹੀ ਚਾਹੁੰਦੇ ਹਾਂ ਕਿ ਹਰ ਬੰਦੇ ਨੂੰ ਚਾਹੀਦਾ, ਸਰਕਾਰ ਨੂੰ, ਹਰ ਰਾਜਨੀਤੀ ਪਾਰਟੀ ਨੂੰ ਚਾਹੀਦਾ ਕਿ ਇੱਕ ਦੂਜੇ 'ਤੇ ਅਸੀਂ ਬਲੇਮ ਲਾਉਣ ਦੀ ਬਜਾਏ ਸਰਕਾਰ ਦੇ ਹੱਥ ਮਜ਼ਬੂਤ ਕਰੀਏ, ਸਮਾਜਿਕ ਜਥੇਬੰਦੀਆਂ ਦੇ ਹੱਥ ਮਜ਼ਬੂਤ ਕਰੀਏ, ਤਾਂ ਕਿ ਪੰਜਾਬ ਨੂੰ ਨਸ਼ਾ ਮੁਕਤ ਬਣਾ ਕੇ ਅਸੀਂ ਨੌਜਵਾਨ ਪੀੜ੍ਹੀ ਨੂੰ ਬਚਾ ਸਕੀਏ। ਇਹੀ ਬਾਤ।
ਸਾਰਿਆਂ ਨੂੰ ਮੇਰੀ
ਨਸ਼ੇ ਦਲਦਲ 'ਚ ਕਦੋਂ ਫਸੇ, ਕਿਵੇਂ ਫਸੇ, ਕਿਵੇਂ ਜ਼ਿੰਦਗੀ ਆਪਣੀ ਬਰਬਾਦ ਕੀਤੀ ਤੇ ਹੁਣ ਕੀ ਹਾਲਾਤ, ਉਹਦੇ ਬਾਰੇ ਦੱਸੋ।
ਜੀ। ਸਰ, ਮੈਂ ਸਟੱਡੀ ਕਰਦਾ ਸੀਗਾ। ਸਟੱਡੀ ਕਰਨ ਤੋਂ ਬਾਅਦ ਜਦੋਂ ਮੈਂ ਆਪਣੀ ਸਟੱਡੀ, ਮੈਂ ਸਟੱਡੀ ਭਾਅ ਜੀ ਬੰਬੇ ਕੀਤੀ। ਮੇਰਾ ਬਹੁਤ ਵਧੀਆ ਫਿਊਚਰ ਸੀਗਾ। ਅਗਰ ਮੈਂ ਨਸ਼ੇ ਦੀ ਦਲਦਲ 'ਚ ਨਾ ਫਸਦਾ ਤਾਂ ਅੱਜ ਦੇ ਟਾਈਮ ਦੇ ਵਿੱਚ ਮੈਂ ਇੱਕ ਸਟਾਰ ਹੋਣਾ ਸੀਗਾ।
ਕੀ ਸਟੱਡੀ ਕਰਦੇ?
ਮੈਂ ਜੀ ਸਟੱਡੀ ਐਕਟਿੰਗ ਕਰਦਾ ਸੀਗਾ, ਸਟੱਡੀ ਕਰਦਾ ਸੀ। ਬੰਬੇ ਮੈਂ ਸਟੱਡੀ ਕੀਤੀ ਹੈ। ਮੇਰੇ ਪਾਪਾ ਕੰਪਿਊਟਰ ਡਿਜ਼ਾਈਨਰ ਸੀਗੇ। ਪੰਜਾਬ ਦੇ ਵਿੱਚ ਜਦੋਂ ਮੈਂ ਆਇਆ ਜੀ, ਪੰਜਾਬ ਦੇ ਵਿੱਚ ਪੁਰਾਣੇ ਫਰੈਂਡ ਮਿਲੇ, ਸਭ ਨੇ ਬਾਂਹ ਫੜ ਕੇ ਨਸ਼ੇ ਵੱਲ ਖਿੱਚਣ ਦੀ ਕੋਸ਼ਿਸ਼ ਕੀਤੀ, ਕਿਸੇ ਨੇ ਬਾਹਰ ਕੱਢਣ ਦੀ ਕੋਸ਼ਿਸ਼ ਨਹੀਂ ਕੀਤੀ, ਕਿਉਂਕਿ ਉਸ ਟਾਈਮ ਪੰਜਾਬ ਦੇ ਵਿੱਚ ਨਸ਼ਾ ਬਹੁਤ ਸੀ। ਸਰ, ਚਰਸ ਚੱਲਦੀ ਸੀਗੀ, ਚਰਸ ਪੀਣੀ ਸ਼ੁਰੂ ਕੀਤੀ। ਉਸ ਤੋਂ ਬਾਅਦ ਸਰ ਚਿੱਟੇ ਦਾ ਦੌਰ ਚੱਲ ਪਿਆ। ਮੈਂ ਨਿਟਿੰਗ ਡਿਜ਼ਾਇਨਿੰਗ ਦਾ ਕੰਮ ਸਿੱਖਿਆ ਜੀ। ਮੈਂ ਸਟੱਡੀ ਛੱਡਤੀ ਸੀਗੀ ਬੰਬੇ ਤੋਂ ਆਉਣ ਤੋਂ ਬਾਅਦ। ਘਰਦੇ ਕਹਿੰਦੇ ਜੇ ਤੁਸੀਂ ਪੜ੍ਹਨਾ ਨਹੀਂ ਤਾਂ ਬੇਟਾ ਕੰਮ ਕਰੋ। ਮੈਂ ਕੰਮ ਕਰਨਾ ਸ਼ੁਰੂ ਕੀਤਾ। ਕੰਮ ਦੇ ਵਿੱਚ ਮੇਰਾ ਬਹੁਤ ਧਿਆਨ ਸੀ, ਮਗਨ ਨਾਲ ਕੰਮ ਕੀਤਾ, ਮੈਂ ਤਰੱਕੀ ਕੀਤੀ ਕੰਮ ਦੇ ਵਿੱਚ। ਉਸ ਟਾਈਮ ਦੇ ਵਿੱਚ ਸਰ 2008-9 ਦੇ ਵਿੱਚ 6000 7000 ਸੈਲਰੀ ਬਹੁਤ ਜ਼ਿਆਦਾ ਹੁੰਦੀ ਸੀਗੀ। ਉਸ ਟਾਈਮ ਦੇ ਵਿੱਚ 6-7, 7000 ਰੁਪਇਆ ਸੈਲਰੀ ਬਹੁਤ ਜ਼ਿਆਦਾ ਹੁੰਦੀ ਸੀਗੀ 2007-8 ਦੇ ਵਿੱਚ, ਆਮ ਬੰਦੇ ਦੀ ਨਹੀਂ ਹੁੰਦੀ ਸੀ। ਅਤੇ ਲੋਕ ਮੇਰੇ ਫਰੈਂਡ ਦੇਖਦੇ ਸੀ ਚੰਗੇ ਪੈਸੇ ਕਮਾਉਂਦਾ ਵਾ, ਵੀ ਇਹਨੂੰ ਨਸ਼ੇ 'ਤੇ ਲਾਵਾਂਗੇ ਤਾਂ ਸਾਨੂੰ ਵੀ ਕਰਾਊਗਾ। ਸਰ, ਮੈਨੂੰ ਚਿੱਟੇ 'ਤੇ ਲਾ ਤਾ। ਹੌਲੀ ਹੌਲੀ ਮੈਂ ਚਿੱਟਾ ਪੀਣ ਲੱਗ ਗਿਆ। ਮੈਨੂੰ ਚਿੱਟੇ ਦੀ ਦਲਦਲ 'ਚ ਖਿੱਚ ਲਿਆ। ਮੈਂ ਚਿੱਟਾ ਪੀਣ ਲੱਗ ਗਿਆ ਸਰ, ਕਿਸੇ ਨੇ ਕੱਢਣ ਦੀ ਕੋਸ਼ਿਸ਼ ਨਹੀਂ ਕੀਤੀ ਇਸ ਦੇ ਵਿੱਚੋਂ। ਪਹਿਲਾਂ ਸਰ ਪੰਨੀ 'ਤੇ ਪੀਂਦੇ ਰਹੇ, ਫਿਰ ਟੀਕੇ ਲਗਾਉਣ ਲੱਗ ਗਏ। ਸਰ, ਮੈਂ ਇੱਕ ਦੋ ਵਾਰੀ ਛੱਡਿਆ ਵੀ, ਵਿੱਚ ਫਿਰ ਲੈ ਜਾਂਦੇ ਸੀਗੇ, ਜਿੱਦਾਂ ਯਾਰ ਦੋਸਤ ਆਉਂਦੇ ਸੀਗੇ। ਅਤੇ ਨਸ਼ਾ ਸਰ ਇਹ ਬੰਦ ਨਹੀਂ ਹੋ ਰਿਹਾ। ਇਹ ਜਿਹੜੀ ਆਪਾਂ ਕਹਿੰਦੇ ਹਾਂ ਸਰਕਾਰਾਂ ਆਉਂਦੀਆਂ, ਸਰਕਾਰਾਂ ਅਗਰ ਕੋਸ਼ਿਸ਼ ਕਰਦੀਆਂ ਵਾ ਬੰਦ ਕਰਾਉਣ ਲਈ, ਤਾਂ ਆਪਣੀ ਗੌਰਮੈਂਟ ਨਹੀਂ ਬੰਦ ਹੋਣ ਦਿੰਦੀ। ਹੁਣ ਸਭ ਨੂੰ ਪਤਾ ਵਾ ਕਿੱਥੇ ਨਸ਼ਾ ਵਿਕਦਾ ਵਾ, ਕਿੱਥੇ ਨਹੀਂ ਵਿਕਦਾ ਵਾ, ਸ਼ਰੇਆਮ ਮਿਲਦਾ ਵਾ। ਹੁਣ ਨਸ਼ਾ ਮਿਲਦਾ ਵਾ ਸਰ, ਮੇਰੇ 'ਤੇ ਪਰਚਾ ਪਾ ਤਾ। ਮੇਰੇ ਕੋਲੋਂ ਇੱਕ ਬਿੱਟ ਫੜੀ ਗਈ ਚਿੱਟੇ ਦੀ, ਸਿਰਫ 10 ਮਿਲੀ। ਮੇਰੇ 'ਤੇ 10 ਗ੍ਰਾਮ ਦਾ ਪਰਚਾ ਪਾ ਤਾ ਸਰ ਪੁਲਿਸ ਨੇ।
ਨਜਾਇਜ਼ ਕੀਤੀ, ਬੰਦਾ ਗਮ ਦੇ ਵਿੱਚ ਜ਼ਿਆਦਾ ਨਸ਼ਾ ਕਰਨ ਲੱਗ ਜਾਂਦਾ ਵਾ। ਠੀਕ ਹੈ ਜੀ, ਅਸੀਂ ਮਾਤੜ ਸਾਥੀ ਹਾਂ। ਗਮ ਦੇ ਵਿੱਚ ਇੱਕ 10 ਮਿਲੀ ਤੇ ਫੜਾਇਆ ਗਿਆ, 10 ਗ੍ਰਾਮ ਪਾਤਾ। ਤੁਸੀਂ ਸੋਚੋ ਵੀ ਇਹ ਕਿੱਦਾਂ ਬੰਦਾ ਕਰਦਾ ਵਾ। ਮੈਂ ਕੋਈ ਚੋਰੀ ਚਕਾਰੀ ਨਹੀਂ, ਮਿਹਨਤ ਕਰਕੇ ਨਸ਼ਾ ਕਰਦਾ ਸੀਗਾ। ਮੇਰੀ ਅੱਜ ਦੀ ਡੇਟ ਦੇ ਵਿੱਚ ਵੀ ਮੈਂ ਕਿ ਜਿਹੜੀ ਮਰਜ਼ੀ ਫੈਕਟਰੀ ਦੇ ਵਿੱਚ ਜਾ ਕੇ ਆਵਾਂ, ਮੇਰੀ 25 ਤੋਂ 30 ਹਜ਼ਾਰ ਰੁਪਇਆ ਸੈਲਰੀ ਹੈ ਸਰ। ਅਗਰ ਮੈਂ ਚਾਰ ਮਸ਼ੀਨਾਂ ਓਪਰੇਟ ਕਰਦਾ ਵਾਂ, ਮੇਰੀ 30,000 ਪਲੱਸ ਕਮਾਨਾ ਓਵਰ ਟਾਈਮ ਲਗਾ ਕੇ, ਦੋ ਸੰਡੇ ਲਗਾ ਕੇ। ਅਤੇ ਅਗਰ ਮੈਂ 15,000 ਆਪਣੇ ਘਰ ਦਿੰਦਾ ਵਾਂ ਤਾਂ 500 ਦਾ ਡੇਲੀ ਨਸ਼ਾ ਕਰਦਾ, 15,000 ਮੈਂ ਖਾਂਦਾ ਵੀ ਹਾਂ।
ਲੋਕਾਂ ਨੂੰ, ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਹਾਂਜੀ।
ਬਾਕੀਆਂ ਨੂੰ, ਨੌਜਵਾਨਾਂ ਨੂੰ ਕੀ ਅਪੀਲ ਕਰੋਗੇ?
ਬਾਕੀ ਨੌਜਵਾਨਾਂ ਨੂੰ ਮੈਂ ਇਹੀ ਕਹਿੰਦਾ ਵਾਂ ਜੀ, ਇਸ ਨਸ਼ੇ ਦੇ ਵਿੱਚ ਨਾ ਪਾਓ, ਕਿਉਂਕਿ ਇਹ ਨਸ਼ਾ ਦਲਦਲ ਐਸੀ ਆ ਵੀ ਤੁਸੀਂ ਆਪਣੇ ਮਾਂ ਪਿਓ, ਘਰ ਪਰਿਵਾਰ ਸਾਰਾ ਬਰਬਾਦ ਕਰ ਦੋਗੇ ਤੁਸੀਂ ਅਗਰ ਇਸ ਨਸ਼ੇ ਦੇ ਵਿੱਚ। ਘਰ ਦੇ ਭਾਂਡੇ ਤੱਕ ਵਿਕ ਜਾਂਦੇ ਆ ਜੇ ਤੁਹਾਡੇ ਕੋਲ ਨਸ਼ੇ ਲਈ ਪੈਸੇ ਨਹੀਂ ਹੈਗੇ, ਚੋਰੀਆਂ ਕਰੋਗੇ। ਗੌਰਮੈਂਟ ਮਹਾਰਾਜ, ਗੌਰਮੈਂਟ ਇਸ ਨੂੰ ਜਿਹੜੇ ਨਸ਼ਾ ਵੇਚਦੇ ਆ, ਅਗਰ ਤੁਹਾਨੂੰ ਫੜਦੀ ਵੀ ਪੁਲਿਸ ਜੀ, ਕਿਹਦੇ ਤੋਂ ਲਿੱਤਾ, ਪੁਲਿਸ ਉਹਦੇ ਕੋਲੋਂ ਪੈਸੇ ਲੈ ਕੇ ਉਹਨੂੰ ਛੱਡ ਦਿੰਦੀ ਏ, ਨਸ਼ਾ ਨਹੀਂ ਬੰਦ ਕਰਦੇ।
ਕਾਰਵਾਈ ਹੋਣੀ ਚਾਹੀਦੀ ਹੈ ਸਰ।
ਕਾਰਵਾਈ ਹੋਣੀ ਚਾਹੀਦੀ ਹੈ ਜੀ ਇਹਦੇ 'ਤੇ। ਪੁਲਿਸ ਕਿਉਂ ਨਹੀਂ ਕਾਰਵਾਈ ਕਰਦੀ? ਅਗਰ ਆਪਣੇ ਦੇਸ਼ ਦੀ ਪੁਲਿਸ ਚਾਹਵੇ, ਨਸ਼ਾ ਬੰਦ ਕਰ ਸਕਦੀ ਹੈ ਜੀ, ਸਭ ਕੁਝ ਬੰਦ ਹੋ ਸਕਦਾ ਵਾ। ਇਹਨਾਂ ਨੇ 84 ਦੇ ਵਿੱਚ ਅਗਰ ਸਰਦਾਰਾਂ ਦਾ ਆਤੰਕਵਾਦ ਬੰਦ ਕਰਾ ਤਾ, ਸਭ ਕੁਝ ਬੰਦ ਕਰਾ ਤਾ, ਤਾਂ ਇਹ ਨਸ਼ੇ ਕਿਉਂ ਨਹੀਂ ਬੰਦ? ਕਿੱਡੀ ਕੁ ਵੱਡੀ ਗੱਲ ਆ, ਉਹ ਨਹੀਂ ਬੰਦ ਕਰਾ ਸਕਦੇ। ਇਹ ਵੀ ਹੋ ਸਕਦਾ ਐਡਾ ਸਿੱਖ, ਸਾਡੇ ਸਿੱਖ ਧਰਮ ਨੂੰ ਇਹਨਾਂ ਨੇ ਐਡਾ ਆਤੰਕਵਾਦ ਬੰਦ ਕਰਾਤਾ, ਆਤੰਕਵਾਦੀ ਦੱਸਤਾ ਸਾਨੂੰ ਸਿੱਖਾਂ ਨੂੰ, ਹੈਂ, ਸਭ ਕੁਝ ਬੰਦ ਕਰਵਾ ਤਾ। ਅਤੇ ਇਹ ਇੱਕ ਨਸ਼ਾ ਛੋਟੀ ਜਿਹੀ ਸ਼ੈ ਵਾ, ਕਿੱਡੀ ਕੁ ਗੱਲ ਆ, ਇਹ ਨਸ਼ਾ ਬੰਦ ਨਹੀਂ ਕਰਾ ਸਕਦੇ?
ਕਿੱਡੀ ਗੱਲ ਹੈ।
ਪੈਸੇ ਲੈ ਕੇ ਛੱਡ ਦਿੰਦੇ ਆ ਜੀ, ਕਹਿੰਦੇ।
City home news ਲਈ ਸੁਰਿੰਦਰ ਸੋਨੀ ਦੀ ਰਿਪੋਰਟ।